ਉਹਨਾਂ ਨੇ ਕੀ ਕੀ ਕਰਿਆ ਸੀ। ਮੇਰੇ ਲਈ ਇੰਨਾ ਹੀ ਬਹੁਤ ਹੈ ਵੀ ਗੁਰੂ ਗੋਬਿੰਦ ਸਿੰਘ ਨੇ ਤੇ ਬਸ ਮੇਰੇ ਨੇ, ਕੁਝ ਵੀ ਨਾ ਕਰਨ ਤਾਂ ਵੀ ਮੇਰੇ ਨੇ, ਬਸ ਗੱਲ ਖਤਮ। ਕੁਝ ਵੀ ਨਾ ਕਰਨ, ਨਾ ਵੀ ਪੁੱਤ ਵਾਰਨ ਤਾਂ ਵੀ ਸਾਡੇ ਨੇ, ਪੁੱਤ ਵਾਰੇ ਤਾਂ ਹੀ ਕਲਗੀਆਂ ਵਾਲਾ ਸਾਡਾ ਜ਼ਿਆਦਾ ਸਾਡੇ ਲਈ, ਉਹ ਫਿਰ ਵੀ ਸਾਡਾ ਹੀ ਹੈ। ਪਿਆਰ ਇਦਾਂ ਦਾ ਹੁੰਦਾ ਹੈ, ਜਿੱਥੇ ਖੜੇ ਖੜੇ ਬਸ, ਜਿੱਥੇ ਲੱਗੇ ਆ ਲੱਗੇ, ਸਾਡੀ ਲੱਗੀ ਹੈ ਤੇ ਲੱਗੀ ਹੈ, ਜੁੜੇ ਆ ਤੇ ਜੁੜੇ ਆ, ਬਸ ਗੱਲ ਖਤਮ। ਫਿਰ ਉਹਦੇ ਲਈ ਤੈਨੂੰ ਕੀ ਚਾਹੀਦਾ ਹੈ? ਇਤਿਹਾਸ ਦੱਸੋ ਫਿਰ ਸਾਨੂੰ ਪਤਾ ਲੱਗੇ ਮਾੜਾ ਜਿਹਾ ਵੀ ਕਲਗੀਆਂ ਵਾਲੇ ਨੇ ਕੀ ਕੀ ਕਰਿਆ ਸੀ, ਫਿਰ ਦੇਖਦੇ ਆਂ ਵੀ ਜੁੜਨਾ ਕਿ ਨਹੀਂ ਜੁੜਨਾ। ਲੈ ਦੱਸ, ਤੂੰ ਐਂ ਜੁੜੇਗਾ? ਮਾੜਾ ਜਿਹਾ ਦੱਸੋ ਮੈਨੂੰ ਪਤਾ ਤੇ ਲੱਗੇ ਵੀ ਤੂੰ ਖਰੀਦਣ ਆਇਆ ਕੁਝ। ਇੰਨਾ ਹੀ ਬਹੁਤ ਹੈ, ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ, ਬਸ ਖਤਮ। ਬਾਕੀ ਜਿਹਨੇ ਜੁੜਨਾ ਉਹਨੇ ਥੋੜੇ ਜਿਹੇ ਨਾਲ ਵੀ ਜੁੜ ਜਾਣਾ, ਜਿਹਨੇ ਨਹੀਂ ਜੁੜਨਾ ਸਾਰੀ ਜ਼ਿੰਦਗੀ ਸੁਣਾ ਲਓ ਇਤਿਹਾਸ ਉਹਨਾਂ ਨੂੰ। ਵੇਖੇ ਹੀ ਨੇ ਬੰਦੇ, ਕਵਿਤਾਵਾਂ ਪੜ੍ਹਨ ਵਾਲੇ, ਗਾਉਣ ਵਾਲੇ, ਅਸੀਂ ਸਾਡੇ ਵਰਗੇ ਸਟੇਜਾਂ ਤੇ ਬਹਿਣ ਵਾਲੇ ਹਿੱਲ ਜਾਂਦੇ ਆ ਭਰਾਵੋ, ਤੁਸੀਂ ਤਾਂ ਸੁਣਨ ਵਾਲਿਆਂ ਚੋਂ। ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀ ਕਵਿਤਾਵਾਂ ਗਾਈਆਂ, ਸਾਰੀ ਸਾਰੀ ਜ਼ਿੰਦਗੀ ਇਤਿਹਾਸ ਗਾਇਆ, ਹਿੱਲ ਤੇ ਉਹਨਾਂ ਦੇ ਮਨ ਜਾਂਦੇ ਆ। ਕਿਹੜੀਆਂ ਗੱਲਾਂ ਇੱਥੇ, ਗੱਲ ਤੇ ਇੰਨਾ ਵੀ ਬਸ ਪਾਤਸ਼ਾਹ ਤੁਸੀਂ ਸਾਡੇ, ਸਾਡੇ ਮਾਲਕ ਹੋ, ਮਿਹਰਾਂ ਦੇ ਮਾਲਕ ਹੋ, ਮਿਹਰਾਂ ਦੇ ਮਾਲਕ ਹੋ, ਸਾਡੇ ਤੇ ਮਿਹਰ ਕਰਦੇ ਹੋ, ਇੰਨਾ ਹੀ ਬਹੁਤ ਹੈ ਬਸ। ਬਸ ਇਹ ਸਾਡੇ ਹੋ, ਬਸ ਤੁਸੀਂ ਮੇਰੇ ਹੋ। ਮਾਂ ਮਾਂ ਹੁੰਦੀ ਹੈ, ਕਾਲੀ ਹੋਵੇ, ਗੋਰੀ ਹੋਵੇ, ਲੰਬੀ ਹੋਵੇ, ਮਾਂ ਮਾਂ ਹੈ ਬਸ। ਮਾਂ ਮੇਕਅਪ ਕਰਕੇ ਆ, ਮਾਂ ਫਿਰ ਤੂੰ ਜਿੰਮ ਉੱਥੇ ਬਿਊਟੀ ਪਾਰਲਰ ਜਾ ਕੇ ਆ, ਮਾਂ ਫਿਰ ਮੈਨੂੰ ਫਿਰ ਵਧੀਆ ਲੱਗੇਗੀ। ਮਾਂ ਮਾਂ ਹੀ ਹੁੰਦੀ ਹੈ ਬਸ।